ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਹ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਹਮਣੇ ਆਈਆਂ ਹਨ, ਜਿੱਥੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਐਸਡੀਐਮ ਦਫ਼ਤਰ ਤੋਂ ਰਾਹਤ ਸਮੱਗਰੀ ਨਾਲ ਭਰਿਆ ਇੱਕ ਟਰੱਕ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਰਵਾਨਾ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਇਹ ਰਾਹਤ ਸਮੱਗਰੀ ਉਹਨਾਂ ਦੇ ਪਾਰਟੀ ਵਰਕਰਾਂ ਵੱਲੋਂ ਆਪਣੀ ਦਸਵੰਧ ਕੱਢ ਕੇ ਭੇਜੀ ਜਾ ਰਹੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਜਿਸ ਤਰੀਕੇ ਨਾਲ ਪੂਰੇ ਪੰਜਾਬ ਵਿੱਚ ਹੜ੍ਹ ਨੇ ਕਹਿਰ ਦਿਖਾਇਆ ਹੈ, ਪਰ ਇਸ ਵਾਰ ਅਨੰਦਪੁਰ ਸਾਹਿਬ ਹਲਕੇ ਅੰਦਰ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਹੜ੍ਹਾਂ ਤੋਂ ਬਚਾਅ ਰਿਹਾ ਹੈ। ਉਹਨਾਂ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਬੀਤੇ ਸਮੇਂ ਦੌਰਾਨ ਖੱਡਾਂ ਅਤੇ ਦਰਿਆਵਾਂ ਦੀ ਸਫਾਈ ਕਰਾਈ ਗਈ ਹੈ ਅਤੇ ਖੱਡਾਂ ਅਤੇ ਦਰਿਆਵਾਂ ਦੇ ਨਾਲ ਡੰਗੇ ਕਰੇਟਬਾਰ ਲਗਾਏ ਗਏ ਹਨ, ਉਸ ਸਦਕਾ ਹੀ ਹੜ੍ਹਾਂ ਦੀ ਮਾਰ ਤੋਂ ਸਾਡੇ ਪਿੰਡ ਬਚ ਸਕੇ ਹਨ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤਸਵੀਰਾਂ ਅਤੇ ਇਸ ਮੌਕੇ ਕੀ ਕੁਝ ਕਿਹਾ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਸਾਰੀ ਟੀਮ ਵੱਲੋਂ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਅ, ਅ, ਜਿਹੜਾ ਰਾਹਤ ਸਮੱਗਰੀ ਹੈ, ਕਿਉਂਕਿ ਇਸ ਵਕਤ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਹੈ, ਖਾਸ ਕਰਕੇ ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਰਾਵੀ ਦੇ ਵਿੱਚ, ਉੱਥੇ ਜਿਹੜੀ ਹੈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਇਹ ਪਹਿਲਾ ਟਰੱਕ ਹੈ, ਇਸ ਤੋਂ ਬਾਅਦ ਹੋਰ ਵੀ ਜਿਹੜੇ ਟਰੱਕ ਹੈ ਉਹ ਲਗਾਤਾਰ ਅ, ਅਸੀਂ ਆਪਣਾ ਦਸਵੰਧ ਕੱਢ ਕੇ ਜਿਹੜਾ ਹੈ ਤਾਂ ਕਿ ਇਸ ਵਕਤ ਜਿੱਥੇ ਸਭ ਤੋਂ ਵੱਧ ਲੋੜ ਹੈ ਉੱਥੇ ਅਸੀਂ ਇਹ ਸਮੱਗਰੀ ਭੇਜ ਰਹੇ ਹਾਂ। ਇਸ ਦੇ ਨਾਲ ਹੀ ਅ, ਇੱਕ ਜਿਹੜਾ ਅ, ਅ, ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ, ਕਿਉਂਕਿ ਅਸੀਂ ਮਾਰਚ ਅਪ੍ਰੈਲ ਤੋਂ ਲੱਗ ਗਏ ਸੀ, ਉਸ ਦੇ ਕਰਕੇ ਕਾਫੀ ਸਾਡਾ ਬਚਾਅ ਰਿਹਾ। ਸਵੇਰੇ ਛੇ ਛੇ ਵਜੇ ਜਾ ਕੇ ਪਿੰਡਾਂ ਦੇ ਵਿੱਚ ਡੰਗਿਆਂ ਦੇ ਉੱਤੇ ਕੰਮ ਕੀਤਾ ਗਿਆ, ਚਾਹੇ ਬੇਲਿਆਂ ਦੇ ਵਿੱਚ, ਚਾਹੇ ਅ, ਅ, ਬਾਕੀ ਪਿੰਡਾਂ ਦੇ ਵਿੱਚ, ਤੇ ਖੱਡਾਂ ਦੀ ਜੋ ਸਫਾਈ ਹੋਈ ਹੈ, ਜੋ ਡਰੇਨਸ ਦੀ ਸਫਾਈ ਹੋਈ ਹੈ, ਖਾਸ ਕਰਕੇ ਉਹ ਖੱਡਾਂ ਜਿਹੜੀਆਂ ਬਹੁਤ ਮਾਰ ਕਰਦੀਆਂ ਸੀ, ਚਾਹੇ ਉਹ ਦਸ ਗਰਾਈਆਂ ਵਾਲੀ ਖੱਡ ਹੈ, ਨੱਕੀਆਂ ਵਾਲੀ ਖੱਡ ਹੈ, ਸਾਰੀ ਖੱਡਾਂ ਦੀ ਜਿਹੜੀ ਹੈ ਸਮੇਂ ਸਿਰ ਸਫਾਈ ਹੋਣ ਕਰਕੇ ਤੇ ਚੌਦਾਂ ਕਰੋੜ ਤੋਂ ਵੱਧ ਦੇ ਡੰਗੇ ਜਿਹੜੇ ਆ protection work, flood protection work ਕਰਕੇ ਅ, ਇਸ ਵਾਰੀ ਹਲਕੇ 'ਚ ਕਾਫੀ ਬਚਾਵ ਰਿਹਾ। ਅ, ਪਰ ਹਜੇ ਤੱਕ ਜਿਹੜਾ ਬਾਰਿਸ਼ਾਂ ਦੀ ਮਾਰ ਸੀ ਤੇ ਸਵਾਂ ਦੇ ਵਿੱਚ ਰਿਕਾਰਡ ਪਾਣੀ ਆਇਆ, ਪਿਛਲੇ ਤੀਹ ਸਾਲਾਂ ਦੇ ਸਾਰੇ ਰਿਕਾਰਡ ਟੁੱਟ ਗਏ, ਉਸ ਦੇ ਬਾਵਜੂਦ ਸਾਡੇ ਹਲਕੇ ਨੂੰ ਕੋਈ ਮਾਰ ਨਹੀਂ ਹੋਈ ਕਿ ਅਸੀਂ ਸਮੇਂ ਸਿਰ ਉਹ ਸਾਰਾ ਫਲੱਡ ਪ੍ਰੋਟੈਕਸ਼ਨ ਵਰਕ ਪੂਰਾ ਕੀਤਾ। ਮਾਰਚ ਤੋਂ ਹੀ ਜਿਹੜਾ ਮਿਸ਼ਨ ਬਣਾ ਲਿਆ ਸੀ। ਅ, ਅਸਲੀ ਚੈਲੰਜ ਹੁਣ ਆਉਣਾ, ਅਗਲੇ ਦੋ ਤਿੰਨ ਦਿਨ ਜਿਹੜੇ ਆ ਔਰੇਂਜ ਅਲਰਟ ਹੈ ਤੇ ਡੈਮਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਭਰਿਆ। ਆਪਣੇ ਵੱਲੋਂ ਪ੍ਰਸ਼ਾਸਨ ਹਰ ਵੇਲੇ ਜਿੱਥੇ ਜਿੱਥੇ ਕੋਈ ਅ, ਅੱਜ ਹਰਸਾ ਵੇਲਾ ਇੱਕ ਕਰੈਕ ਆਇਆ ਡੰਗੇ ਦੇ ਵਿੱਚ, ਉਸ ਨੂੰ ਵੀ ਹੁਣੀ ਜਾ ਕੇ ਠੀਕ ਕਰਾ ਰਹੇ, ਜਿੱਥੇ ਜਿੱਥੇ ਪਤਾ ਲੱਗ ਰਿਹਾ। ਥੋੜ੍ਹਾ ਪਾਣੀ ਖੇਤਾਂ 'ਚ ਜ਼ਰੂਰ ਆਇਆ, ਪਰ ਇਸ ਵਾਰੀ ਕੋਈ ਵੀ ਨੁਕਸਾਨ ਹਜੇ ਤੱਕ ਨਹੀਂ ਹੋਇਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਅੱਗੇ ਵੀ ਜਿਹੜੇ ਅਗਲੇ ਪੰਜ ਸੱਤ ਦਿਨ ਆ ਉਹ ਬੜੇ ਕਰੂਸ਼ੀਅਲ ਹੈ ਸਾਡੇ ਹਲਕੇ ਲਈ, ਉਹ ਵੀ ਅ, ਗੁਰੂ ਸਾਹਿਬ ਰਹਿਮਤ ਕਰਨਗੇ, ਮਹਾਮਾਈ ਰਹਿਮਤ ਕਰੂਗੀ ਤੇ ਬਚਾਅ ਰਹੂਗਾ। ਧੰਨਵਾਦ।